ਤੇ ਬੜੀ ਮੁਸ਼ਕਲ ਮੁੱਦਕੀ ਦੀ ਲੜਾਈ ਜਿੱਤੇ ਨੇ, ਨਹੀਂ ਤੇ ਸਾਡੇ ਵਿੱਚ ਵੀ ਜੋ ਕੁਝ ਇੱਥੇ ਕੀਤਾ ਗਿਆ, ਜੇ ਵੋਟਾਂ ਘਟੀਆਂ, ਬੜੇ ਸਾਰੇ ਸਾਡੇ ਆਪਣੇ ਬੰਦੇ ਸਨ ਜਿਹੜੇ ਰਲ ਕੇ ਸਾਡਾ ਵੋਟ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਗਾਂਧੀ ਸਾਹਿਬ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਰਹੇ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਸੀ, ਸਾਫ ਸੁਥਰੇ ਆਦਮੀ, ਚੰਗੇ ਬੰਦੇ ਨੇ। ਤਾਂ ਹੀ ਮੈਂ ਇਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰ, ਗਾਂਧੀ ਸਾਹਿਬ, ਕੋਈ ਚੰਗੇ ਬੰਦਿਆਂ ਦੀ ਮਦਦ ਹੀ ਕਰਿਓ ਗਾਂਹ ਵੀ ਕਾਂਗਰਸ 'ਚ ਵੀ। ਤੁਸੀਂ ਹੁਣ ਕਾਂਗਰਸ 'ਚ ਆਏ ਹੋ, ਚੰਗੇ ਬੰਦਿਆਂ ਦੀ ਮਦਦ ਕਰੋ। ਆ ਜਿਹੜੇ ਘੁਸਪੈਠੀਏ ਸਾਡੇ ਵਿੱਚ ਵੀ ਆ ਗਏ, ਸਾਡੇ ਵਿੱਚ ਵੀ ਹੈ ਨੇ ਬੰਦੇ ਜਿਹੜੇ ਪਾਰਟੀਆਂ ਬਦਲ ਬਦਲ ਕੇ ਆਏ। ਹਰ ਬੰਦਾ ਲੱਭਦਾ ਮੈਨੂੰ ਛੇਤੀ ਨਾਲ ਕੋਈ ਦਿਓ। ਉਹ ਪਹਿਲੇ 5-7 ਸਾਲ 10 ਕੋ ਪਾਰਟੀ 'ਚ ਲਾਓ ਤੇ ਸਹੀ। ਆ ਤੁਹਾਡਾ ਦਾਸ ਤੁਹਾਡੇ ਸਾਹਮਣੇ ਖਲੋਤਾ, 45 ਸਾਲ ਹੋ ਗਏ ਗਾਂਧੀ ਦੀ ਕਦੀ ਪਾਰਟੀ ਨਹੀਂ ਛੱਡੀ। ਚਾਰ ਵਾਰ ਮੈਂਬਰ ਆਫ ਅਸੈਂਬਲੀ ਆ, ਲੋਕ ਸਭਾ ਦੇ ਮੈਂਬਰ ਰਹਿ ਚੁੱਕੇ ਆ, ਰਾਜ ਸਭਾ ਦੇ ਮੈਂਬਰ ਰਹਿ ਚੁੱਕੇ ਆ, ਯੂਥ ਕਾਂਗਰਸ ਦੇ ਅਧਿਅਕਸ਼ ਰਹਿ ਚੁੱਕੇ ਆ, ਪਾਰਟੀ ਦਾ ਪ੍ਰਧਾਨ ਰਹਿ ਚੁੱਕੇ ਆ। ਪਾਰਟੀ ਦੇ ਪਿੱਛੇ ਕੁਰਬਾਨੀ ਵੀ ਦੇਣੀ ਪਈ। 50,000 ਦੀ ਰੈਲੀ 'ਚ ਸ਼ਰੇਆਮ ਉੱਥੇ ਕਿਹਾ ਸੀ, ਜਦੋਂ ਝੰਡਾ ਮੇਰੇ ਕੋਲੋਂ ਕੈਪਟਨ ਨੂੰ ਥਮਾਇਆ ਗਿਆ, ਮੈਂ ਕਿਹਾ ਸੀ ਆਪਣੀ ਪਾਰਟੀ ਪਿੱਛੇ ਇਹੋ ਜਿਹੀ 100 ਪ੍ਰਧਾਨਗੀ ਮੈਂ ਸਿਰ ਤੋਂ ਵਾਰ ਕੇ ਸੁੱਟ ਸਕਦਾ। ਇਹ ਜਜ਼ਬਾ ਪਾਰਟੀ 'ਚ ਹੋਣਾ ਚਾਹੀਦਾ। ਤੁਸੀਂ ਚੀਫ ਮਿਨਿਸਟਰੀਆਂ ਦੀ ਗੱਲ ਕੀਤੀ, ਚੀਫ ਮਿਨਿਸਟਰ ਵੀ ਪਾਰਟੀ ਦਾ ਬਣੇਗਾ, ਬਟ ਅਸੀਂ ਇੰਸ਼ੋਰ ਕਰਾਂਗੇ। ਆ ਗੱਲ ਮੇਰੀ ਚੰਗੀ ਤਰ੍ਹਾਂ ਸੁਣ ਲਓ, ਜਿਹੜਾ ਪਿਓਰ ਹੋਏਗਾ, ਖਾਲਸ ਹੋਏਗਾ, ਐਤਕੀ ਕਾਂਗਰਸ ਚੀਫ ਮਿਨਿਸਟਰ ਉਹ ਬਣੇਗਾ। ਦੂਜੀਆਂ ਜਮਾਤਾਂ ਚੋਂ ਜਿਹੜੇ ਲੈ ਕੇ ਘੁੰਮ ਫਿਰ ਕੇ ਆਏ ਨੇ, ਅਸੀਂ ਬਹੁਤ ਭੁਗਤ ਚੁੱਕੇ ਹਾਂ। ਸਾਫ ਸੁਥਰਾ ਚਿਹਰਾ ਚਾਹੀਦਾ, ਉਹ ਬੰਦਾ ਇਹੋ ਜਿਹਾ ਚਾਹੀਦਾ ਜਿਹਦੇ 'ਚ ਜਜ਼ਬਾ ਹੈ, ਜਿਹਦੇ ਜਾਨ ਹੈ ਮੋਦੀ ਨਾਲ ਲੜਨ ਦੀ। ਅਗਲੀ ਲੜਾਈ ਮੋਦੀ ਨਾਲ ਹੋਣੀ ਹੈ। ਜਿਸ ਤਰ੍ਹਾਂ ਮਮਤਾ ਲੜਦੀ ਫਿਰਦੀ ਹੈ, ਇਸ ਤਰ੍ਹਾਂ ਹੀ ਸਾਡੇ 'ਚ ਵੀ ਸ਼ਮਤਾ ਚਾਹੀਦੀ ਹੈ, ਉਹ ਤਾਕਤ ਚਾਹੀਦੀ ਹੈ। ਬੰਦਾ ਸਾਫ ਸੁਥਰਾ ਹੋਏਗਾ ਤਾਂ ਲੜੇਗਾ, ਜੇ ਕਮਜ਼ੋਰੀ ਹੋਏਗੀ ਲੱਤਾਂ ਵਿੱਚ ਜਾਨ ਨਹੀਂ ਹੋਏਗੀ। ਤੋ ਇਸ ਗੱਲ ਕਾਰਨ ਮੇਰੀ ਗੁਜ਼ਾਰਿਸ਼ ਹੈ, ਇਕੱਠੇ ਹੋਵੋ। ਜਿੱਥੇ ਤੁਹਾਨੂੰ ਲੜਨ ਦੀ ਲੋੜ ਹੈ ਤੁਸੀਂ ਲੜੋ, ਜਿੱਥੇ ਸਾਨੂੰ ਲੜਨ ਦੀ ਲੋੜ ਪੈਗੀ ਅਸੀਂ ਲੜਾਂਗੇ। ਐਤਕੀ ਅਸੀਂ ਕੋਈ ਡੁਪਲੀਕੇਟ ਲੀਡਰਸ਼ਿਪ ਨਹੀਂ ਆਉਣ ਦੇਵਾਂਗੇ। ਸਾਫ ਸੁਥਰੇ ਤੇ ਖਾਲਸ ਕਾਂਗਰਸ ਦੀ ਜਿਹੜੀ ਆਈਡੀਓਲੋਜੀ 'ਚ ਫੇਥ ਰੱਖਦੇ ਨੇ, ਜਿਹੜੇ ਕਾਂਗਰਸ ਦੀ ਸੋਚ 'ਚ ਫੇਥ ਰੱਖਦੇ ਨੇ, ਜਿਨ੍ਹਾਂ 'ਚ ਕੁਰਬਾਨੀ ਦਾ ਮਾਦਾ ਹੈ, ਉਹੀ ਬੰਦੇ ਅੱਗੇ ਆ ਸਕਣਗੇ। ਨਹੀਂ ਤੇ ਮੁੱਖ ਮੰਤਰੀਸ਼ਿਪ ਤੇ ਬੜੀ ਸੌਖਿਆ ਹੈ, ਲੱਭਦੇ ਫਿਰਦੇ ਨੇ। ਬਾਕੀ ਜਮਾਤਾਂ ਨਾਲ ਸਾਂਝ ਰੱਖ ਕੇ ਤੇ ਚੀਫ ਮਿਨਿਸਟਰ ਤੁਸੀਂ ਕਾਂਗਰਸ ਤੇ ਬਣਨਾ ਚਾਹੁੰਦੇ ਹੋ, ਇਹ ਪੋਸੀਬਲ ਨਹੀਂ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਇੰਨਾ ਹੀ ਕਹਿਣਾ, ਤਗੜੇ ਹੋ ਕੇ ਆਪਾਂ ਆਰੰਭੀਏ ਕੰਮ। ਤੁਹਾਨੂੰ ਕੋਈ ਸੋਚਣ ਵਿਚਾਰਨ ਦੀ ਲੋੜ ਨਹੀਂ। ਜਿੰਨਾ ਚਿਰ ਅਸੀਂ ਜਿਉਂਦੇ ਆ ਇੱਥੇ ਬਕਾਇਦਾ ਤੌਰ ਜਸਟਿਸ ਮਿਲੇਗੀ, ਇਨਜਸਟਿਸ ਨਹੀਂ ਹੋਣ ਦੇਵਾਂਗੇ ਜਿਹੜੀ ਪਾਸਟ ਹੁੰਦੀ ਹੈ। ਤੇ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦਾ ਕਾਂਗਰਸ ਦੇ ਹਰ ਵਰਕਰ ਨੂੰ, ਮੈਨੂੰ ਵੀ ਸੱਦਿਆ ਮੇਰੇ ਨੌਜਵਾਨ ਵੀਰਾਂ ਨੇ ਪਿੱਛੇ ਕੰਪੀਟੀਸ਼ਨ ਤੇ, ਇੱਕ ਇੱਥੇ ਕਬੱਡੀ ਦੇ ਟੂਰਨਾਮੈਂਟ ਤੇ, ਇਸ ਤੋਂ ਪਹਿਲੇ ਵੜਿੰਗ ਸਾਹਿਬ ਨੂੰ ਵੀ ਸੱਦਿਆ। ਜਿਸ ਜਿਸ ਪੁਲਿਸ ਅਫਸਰ ਨੇ ਤੁਹਾਡੇ ਤੇ ਕਾਰਵਾਈ ਕੀਤੀ ਹੈ, ਜੇ ਗੁਰੂ ਮਹਾਰਾਜ ਸਾਹਿਬ ਨੇ ਮੌਕਾ ਦਿੱਤਾ, ਤੁਸੀਂ ਵੇਖੋ ਇਹਨਾਂ ਨਾਲ ਕਰਦੇ ਕੀ ਹੈ।
ਅਸੀਂ ਤੁਹਾਨੂੰ ਆਪਣਾ ਵਚਨ ਦਿੰਦੇ ਹਾਂ, ਅਸੀਂ ਭਾਵੇਂ ਸਰਕਾਰ ਚੋਂ ਬਾਹਰ ਹੀ ਹੋਈਏ, ਪਰ ਜੇ ਕਾਂਗਰਸ ਦੀ ਸਰਕਾਰ ਬਣ ਗਈ, ਇਹਨਾਂ ਨਾਲ ਉਹ ਸਬਕ ਸਿਖਾਵਾਂ ਜਿਹੜਾ ਇਹਨਾਂ ਨੂੰ ਚੇਤੇ ਆਏਗਾ, ਇਹਨਾਂ ਲੀਡਰਾਂ ਨੂੰ, ਇਹ ਜਿਹੜੇ ਆਪ 'ਚ ਬੈਠੇ ਹੋਏ ਜਿਹਨਾਂ ਨੂੰ ਰੱਬ ਭੁੱਲਿਆ, ਜਿਹੜੇ ਰੋਜ਼ ਇੱਥੇ ਧੱਕੇ ਕਰਵਾ ਰਹੇ ਨੇ ਸਾਡੇ ਸਰਪੰਚਾਂ ਨਾਲ, ਸਾਡੇ ਮਿਊਨਿਸਪਲ ਕਾਉਂਸਲਰ ਨਾਲ, ਸਾਡੇ ਪ੍ਰਧਾਨਾਂ ਨਾਲ, ਇੱਕ ਇੱਕ ਚੀਜ਼ ਦਾ ਬਦਲਾ ਇਹਨਾਂ ਕੋਲ ਲਿਆ ਜਾਏਗਾ। ਮੈਂ ਤੁਹਾਨੂੰ ਯਕੀਨ ਦਵਾਉਣਾ, ਸਾਨੂੰ ਕੋਈ ਡਰ ਨਹੀਂ, ਸਾਨੂੰ ਕੋਈ ਖੌਫ ਨਹੀਂ। ਇਹ ਗੱਲ ਦੇ ਵਿੱਚ, ਇਹ ਗੱਲ ਕਹਿਣ ਦੇ ਵਿੱਚ ਜੇ ਕਿਸੇ ਨੇ ਜ਼ਿਆਦਤੀ ਕੀਤੀ ਹੈ, ਸਾਡੇ ਗੁਰੂਆਂ ਦੇ ਪੀਰਾਂ ਨੇ ਵੀ ਇਹੀ ਗੱਲ ਕਹੀ ਸੀ, ਜ਼ਿਆਦਤੀ ਦੇ ਖਿਲਾਫ ਫਿਰ ਤਲਵਾਰ ਵੀ ਕੱਢਣੀ ਜਾਇਜ਼ ਹੁੰਦੀ ਹੈ। ਸੋ ਵਕਤ ਆ ਲੈਣ ਦੋ, वक्त आने पर बता देंगे तुझे आसमां, हम अभी से क्या बताएं क्या हमारे दिल में है। ਸੋ ਮੌਕਾ ਆ ਲੈਣ ਦੋ, ਵੱਟ ਦਾਂਗੇ ਕੱਢ ਤੇ ਤਕੜੇ ਹੋ ਜਾਓ। ਵਾਹਿਗੁਰੂ ਜੀ।